ਜਿਹੜੀ ਮਾਲਾ ਦੇ ਥਾਂ ਤੇ ਕਿਰਪਾਨ ਦੀ ਗੱਲ ਕੀਤੀ। ਪਹਿਲਾਂ ਮਾਲਾ ਫੜੀ, ਫਿਰ ਕਹਿੰਦੇ ਹੁਣ ਤਲਵਾਰ ਪੀਰੀ ਦੀ ਪਹਿਨ ਲਈ ਹੈ। ਤੇ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਜਿਹੜੀ ਮੀਰੀ ਦੀ ਹੈ, ਮੀਰ ਦਾ ਅਰਥ ਹੁੰਦਾ ਰਾਜਾ। ਵੀ ਅੱਜ ਤੋਂ ਬਾਅਦ ਜਿਹੜੇ ਸਿੱਖ ਗੁਰੂ ਸਾਹਿਬਾਨ ਹੋਵਣਗੇ, ਉਹ ਕੱਲੀ ਪੀਰਾਂ ਵਾਂਗ ਨਹੀਂ ਰਹਿਣਗੇ, ਕੱਲੀ ਮਾਲਾ ਫੜ ਕੇ ਨਹੀਂ ਰਹਿਣਗੇ, ਅੱਜ ਤੋਂ ਬਾਅਦ ਕਿਰਪਾਨ ਵੀ ਚੁੱਕਣਗੇ। ਉਹ ਮੀਰਾ ਭਾਵ ਕਿ ਫਿਰ ਰਾਜਿਆਂ ਦੇ ਵਾਂਗ ਰਹਿ ਕਰ ਰਾਜਿਆਂ ਵਾਲੀ ਜ਼ਿੰਦਗੀ ਵੀ ਗੁਜ਼ਾਰਨਗੇ, ਉਹ ਰਾਜਨੀਤੀ ਵੀ ਧਾਰਨ ਕਰਨਗੇ। ਇਸ ਤਰ੍ਹਾਂ ਕਰਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਦੋ ਸਿਧਾਂਤ ਹੈ ਜਿਹੜੇ ਮੀਰੀ ਤੇ ਪੀਰੀ ਦਾ ਸ਼ੁਰੂ ਕਰ ਦਿੱਤਾ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਥੇ ਹੀ ਬਸ ਨਹੀਂ, ਫਿਰ ਸੱਚੇ ਪਾਤਸ਼ਾਹ ਅੱਗੇ ਜਿਉਂ-ਜਿਉਂ ਸਿੱਖ ਗੁਰੂ ਘਰ ਦੇ ਨਾਲ ਜੁੜਦੇ ਜਾਂਦੇ ਨੇ, ਜਿਉਂ-ਜਿਉਂ ਯੋਧੇ ਜੁੜਦੇ ਜਾਂਦੇ ਨੇ, ਫਿਰ ਸੱਚੇ